ਕੀ ਬੋਲ ਰਹੇ ਹੋ ਜੀ ਕੀ ਆ ਗਿਆ ਬੋਰਡ ਆਈ ਬਣਾ ਲਿਆ ਥੈਂਕ ਯੂ ਸਰ ਥੈਂਕ ਯੂ ਅੰਮ੍ਰਿਤ ਰਾਜ ਜਿਹੜੀ ਕੇਮ ਵਾਲੀ ਉਹ ਦਵਾਈ ਹੋ ਕੇ ਆਇਆ ਹੈ ਜੀ ਠੀਕ ਹੈ ਜੀ ਰਾਜਵੀਰ ਕੌਰ ਚੰਗੀ ਆ ਇਹਨੇ ਇਹਨੇ ਆਪਣੀ ਬਹੁਤ ਜ਼ਿਆਦਾ ਬਹੁਤ ਠੀਕ ਹੈ ਜੀ ਕਮਿਸ਼ਨਰਟ ਪੁਲਿਸ ਸਮਾਸਰ ਦੇ ਸਾਡੇ ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਕੌਰ ਨੇ ਉਹਨਾਂ ਨੇ ਸ਼੍ਰੀਮਤੀ ਹਰਕਮਲ ਕੌਰ ਐਡੀਸੀਪੀ ਹੈੱਡਕੁਆਰਟਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਤੇ ਸ਼੍ਰੀ ਮੰਡੇਰ ਸਾਹਿਬ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨੇ ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ 78 ਮੋਬਾਈਲਸ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇਧਰ ਉਧਰ ਹੋਏ ਸੀਗੇ ਉਹ ਸਾਰੇ ਟ੍ਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲਸ ਨੇ ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ ਉਹਨਾਂ ਨੂੰ ਵਾਪਸ ਹੈਂਡਓਵਰ ਕਰ ਰਹੇ ਹਾਂ ਅੱਜ ਸਰਕਟ ਲਈ ਟੋਟਲ ਦਿਨੇ ਮੋਬਾਈਲ ਹੈ। ਸਰਕਟ 78 ਦੀ 78 ਮੋਬਾਈਲ ਸਿਟੀ ਦੇ ਅਧੀਨ ਦੋਨੋਂ ਦੇ ਸਾਡੇ ਕੋਲ ਕਮਿਸ਼ਨਰੇਟਾ ਮਸਲ ਦੇ ਟੋਟਲ ਕੰਪਲੇਂਟਾਂ ਕਿੰਨੀਆਂ ਹੁੰਦੀਆਂ ਸੀ ਮੋਬਾਈਲ ਦੇ ਨਾਲ ਕੰਪਲੇਂਟਾਂ ਸਮੇਂ-ਸਮੇਂ ਮਦਦ ਆਉਂਦੀਆਂ ਨੇ ਗਿਣਤੀ ਵਧਦੀ ਰਹਿੰਦੀ ਆ ਪਰ ਇਹ 78 ਜਿਹੜੇ ਹੈਗੇ ਸੀਗੇ ਇਹ ਕੰਪੈਰੀਟਿਵਲੀ ਜਿੰਨੇ ਵੀ ਜੋ-ਜੋ ਟ੍ਰੇਸ ਹੋ ਪਾਏ ਨੇ ਉਹ ਟੇਸ ਕਰਕੇ ਸੀ ਵਾਪਸ ਕਰ ਰਹੇ ਆ ਜਿਹੜੀਆਂ ਬਾਕੀਆਂ ਸ਼ਿਕਾਇਤਾਂ ਨੇ ਉਹ ਆਲਰੇਡੀ ਦਰਜ ਨੇ ਉਹਨਾਂ ਦੇ ਸਾਡਾ ਜਿਹੜਾ ਸਾਈਬਰ ਵਿੰਗ ਆ ਉਹ ਮਾਰੀ ਹੋਈ ਸੀ ਜਾਂ ਫਿਰ ਗੁੰਮਸ਼ਦਾ ਵੀ ਹਿੱਦੇ ਵਿੱਚ ਕਿ ਚੋਰੀ ਵੀ ਹੋਈ ਸੀ ਇਹ ਚੋਰੀ ਹੋਈ ਸੀ ਜੀ ਇਹ ਸਾਰੀ ਚੋਰੀ ਇਹ ਚੋਰੀ ਹੋਈ ਸੀ ਸਾਡਾ ਜੋ ਤੋਂ ਥਾਣਾ ਸਾਈਬਰ ਸੈੱਲ ਬਣਿਆ ਉਹਦੇ ਅਸੀਂ ਇੰਡੀਪੈਂਡੈਂਟ ਐਸਐਚਯੂ ਆ ਜਿਹੜੇ ਇੰਸਪੈਕਟਰ ਰਾਜਵੀਰ ਕੌਰ ਨੇ ਉਹ ਲਾਇਏ ਨੇ ਸਾਈਬਰ ਸੈੱਲ ਦੀਆਂ ਇਨਵੈਸਟੀਗੇਸ਼ਨ ਜਾਂ ਤਫਤੀਸ਼ਾਂ ਨੇ ਉਹ ਸਾਰਾ ਜਿਹੜਾ ਵਾਕੀ ਦੀ ਪੁਲਿਸਿੰਗ ਨਾਲੋਂ ਡਿਫਰੈਂਟ ਹੋਇਆ ਉਹਦੇ 'ਚ ਬੜੇ ਟ੍ਰੇਨਡ ਜਿਹੜੇ ਸਾਡੇ ਜਿਹੜੇ ਕਰਮਚਾਰੀ ਜਿਹੜੇ ਕਿ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਮਾਹਰ ਨੇ ਉਹਨਾਂ ਨੂੰ ਲਾ ਕੇ ਉਹਨਾਂ ਦੇ ਰਾਹੀਂ ਜਿਹੜੇ ਸਾਰੇ ਸਾਈਬਰ ਸੈੱਲਾਂ ਦੀ ਜਿਹੜੀ ਤਫਤੀਸ਼ ਕੀਤੀ ਸਾਈਬਰ ਸੈੱਲ ਨੂੰ ਤਫਤੀਸ਼ ਕੀਤੀ ਗਈ ਆ ਉਸ ਤਫਤੀਸ਼ ਦੇ ਦੌਰਾਨ ਹੀ ਜਿਹੜੇ ਸਾਰੇ ਇਹ ਜਿਹੜੇ ਸਾਈਬਰ ਜਿਹੜੇ ਮੋਬਾਈਲ ਨੇ ਇਹ ਸਾਰੇ ਰਿਕਵਰ ਹੋਏ ਕਿੰਨੀ ਦੇਰ ਦੇ ਸਾਰੇ ਟਰੇਸ ਹੈਗੇ ਆ ਮਤਲਬ ਕਿ ਕਿੰਨੀ ਦੇਰ ਚ ਟਰੇਸ ਇਹ ਐਗਜੈਕਟਲੀ ਮਤਲਬ ਜਦੋਂ ਤੋਂ ਵੀ ਸਮੇਂ ਤੋਂ ਹੈਗਾ ਹੋਪਫੁਲੀ ਇਹ ਪਿਛਲੇ 5-7 ਮਹੀਨੇ ਦੀਆਂ ਹੈਗੀਆਂ ਨੇ 5-7 ਮਹੀਨੇ ਦੇ ਵਿੱਚ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਸੀ ਉਹਨਾਂ ਦੇ ਅਸੀਂ ਜੋ ਪ੍ਰੋਸੈਸ ਹੁੰਦਾਗਾ ਪੋਸਿਡ ਇਹਦੇ ਤੇ ਟੈਕਨੀਕਲੀ ਐਗਜ਼ਾਮਨ ਕਰਕੇ ਇਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਆਂ ਮਿਸਿੰਗ ਸਰ ਵਿੱਚ ਹੀ ਨੇ ਜੀ ਹਾਂ ਜੀ ਮਿਸਿੰਗ ਮਿਸਿੰਗ ਮੋਬਾਈਲ ਜਿਹੜੇ ਨੇ ਉਹ ਤੇ ਟ੍ਰੇਸ ਹੋ ਜਾਂਦੇ ਨੇ ਜਿਹੜੇ ਹੋਰ ਸਾਈਬਰ ਕ੍ਰਾਈਮ ਹੋ ਰਹੇ ਨੇ ਉਹਨਾਂ ਵਾਸਤੇ ਪੁਲਿਸ ਕੀ ਕਰ ਰਹੀ ਹੈ ਸਰ ਇਸ ਤਰ੍ਹਾਂ ਠੱਗੀਆਂ ਹੋ ਰਹੀਆਂ ਨੇ ਆਨਲਾਈਨ ਠੱਗੀਆਂ ਜਾਂ ਉਹ ਉਹ ਉਹਦੇ ਬਾਰੇ ਵੀ ਲਗਾਤਾਰ ਆ ਜਿਹੜੀ ਉਹ ਇਨਵੈਸਟੀਗੇਸ਼ਨ ਚ ਜਾਰੀ ਆ ਉਹ ਇਨਵੈਸਟੀਗੇਸ਼ਨ ਦੌਰਾਨ ਕਈ ਬੰਦੇ ਆਇਡੈਂਟੀਫਾਈ ਕਰਕੇ ਉਹਨਾਂ ਦੇ ਪੈਸੇ ਉੱਥੇ ਫ੍ਰੀਜ਼ ਕਰਕੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈਆਂ ਕਰਕੇ ਉਹ ਸਾਰਾ ਜੋ ਪ੍ਰੋਸੀਜਰਲ ਤਰੀਕਾ ਉਹ ਖਤਿਆਰ ਕਰਕੇ ਸਾਰੀ ਤਫਤੀਸ਼ ਕੀਤੀ ਜਾਂਦੀ ਆ। ਮਲਾਜ਼ਮਾਂ ਵੀ ਕਾਫੀ ਸ਼ਿਕਾਰ ਹੋਏ ਠੱਗੀ ਦੇ। ਕਾਫੀ ਬੁਨੈਣਾ ਗਿਆ। ਮਲਾਜ਼ਮਾਂ ਦੀ ਵੀ ਹੈ ਗਿਆਨ ਤੇ ਸਾਰੀ ਇਹ ਕਿਸੇ ਦਾ ਵੀ ਹੋਵੇ ਭਾਵੇਂ ਕੋ ਪਬਲਿਕ ਦਾ ਹੈ ਭਾਵੇਂ ਕਰਮਚਾਰੀਆਂ ਦਾ ਕਿਸੇ ਦਾ ਵੀ ਕੋਈ ਜਿਹੜਾ ਕਿਸੇ ਨਾਲ ਕੋਈ ਕਿਸੇ ਕਿਸਮ ਦੀ ਇਦਾਂ ਦੀ ਸਾਈਬਰ ਦੀ ਮੋਬਾਈਲ ਫੋਨਸ ਤੇ ਕੋਈ ਇਦਾਂ ਦੀ ਠੱਗੀ ਹੁੰਦੀ ਆ। ਪਰ ਇੱਕ ਫਿਰ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਇਸ ਵਜਰੀਏ ਵੀ ਮੋਬਾਈਲਾਂ ਤੇ ਜਿਹੜਾ ਆਪਣਾ ਕੋਈ OTP ਆ ਜਾਂ ਕੋਈ ਹੋਰ ਆ ਉਹ ਸਾਵਧਾਨੀ ਵਰਤਣੀ ਚਾਹੀਦੀ ਆ। ਲੋਕਾਂ ਘਰਾਂ 'ਚੋਂ ਬੈਠੇ ਆਪਣੇ ਮੋਬਾਈਲਾਂ ਤੋਂ ਜੇ ਸਾਈਬਰ ਕ੍ਰਾਈਮ ਅੱਜਕੱਲ ਬਹੁਤ ਐਕਟੀਵੇਟ ਨੇ ਉਹ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਬਿਨਾਂ ਪੈਸੇ ਪਾ ਦਿੰਦੇ ਨੇ ਜਾਂ ਲਾਲਚ ਲਾਲਚ ਵਾਸ ਆ ਕੇ ਪੈਸੇ ਪਾ ਦਿੰਦੇ ਨੇ ਮਹੀਨੇ ਪੈਸੇ ਪਾ ਦਈ ਇੰਨੇ ਦਿਨ ਨੇ ਉਹ ਥੋੜਾ ਥੋੜਾ ਜਿਹਾ ਦਿੰਦੇ ਨੇ ਮੁੜ ਕੇ ਦੁਬਾਰਾ ਫਿਰ ਉਹ ਸਾਰੇ ਪੈਸੇ ਉਹਨਾਂ ਦੇ ਚਲੇ ਜਾਂਦੇ ਨੇ ਸੋ ਅਜਿਹੀਆਂ ਜਿਹੜੀਆਂ ਮੋਬਾਈਲ ਤੇ ਜਿਹੜੀਆਂ ਹੈਗੀਆਂ ਵਿਦਆਊਟ ਵੈਰੀਫਿਕੇਸ਼ਨ ਵਿਦਆਊਟ ਆਪਣੀ ਤਸੱਲੀ ਤੋਂ ਬਿਨਾਂ ਇਦਾਂ ਦੀ ਨਾ ਕੋਈ ਨਾ ਕੋਈ ਗੇਮਾਂ ਖੇਡਣੀਆਂ ਚਾਹੀਦੀਆਂ ਨਾ ਹੀ ਕੋਈ ਜੇ ਬੰਦਿਆਂ ਦੇ ਨਾਲ ਇਨਵੋਲਵ ਹੋਣਾ ਚਾਹੀਦਾ ਤਾਂ ਕਿ ਜਿਹੜੇ ਕਿ ਕੱਲ ਨੂੰ ਫਸਾਉਂਦੇ ਆ। ਮਾਸਪੀ ਜਿਹੜਾ ਸਾਈਬਰ ਦੇ ਉੱਤੇ ਕਰਾਇਮ ਹੋ ਰਿਹਾ ਆ, ਆਨਲਾਈਨ ਧੱਗੀ ਹੋ ਰਹੀ ਆ, ਉਹ ਹੋ ਰਹੀ ਆ ਬਿਜਲੀ ਦੇ ਬਿੱਲ ਨੂੰ ਲੈ ਕੇ ਵੀ ਤੁਹਾਡਾ ਕਨੈਕਸ਼ਨ ਕੱਟ ਦਿੱਤਾ ਜਾਏਗਾ, ਤੁਸੀਂ ਇੰਨੇ ਪੈਸੇ ਪਾਓ। ਉਹਦੇ ਤੇ ਜਿਹੜਾ ਇੱਕ ਮੇਰੇ ਹਿਸਾਬ ਦੇ ਨਾਲ ਪੁਲਿਸ ਨੂੰ ਜ਼ਿਆਦਾ ਕੰਮ ਕਰਨ ਦੀ ਰੋੜ ਹੈ ਕਿ ਬਹੁਤ ਜਾਣੇ ਦਿਨਾਂ ਇਹਦੇ ਵਿੱਚ ਸ਼ਿਕਾਰ ਹੋਏ ਚੀਜ਼ ਦਾ। ਉਹ ਸਾਰਿਆਂ ਨੂੰ ਹੀ ਹਰ ਮਤਲਬ ਤਰੀਕੇ ਨਾਲ ਸੁਚੇਤ ਰਹਿਣ ਦੀ ਲੋੜ ਆ। ਸੁਚੇਤ ਰਹਿ ਕੇ ਕਈ ਵਾਰੀ ਬੱਚੇ ਆ ਫੋਨ ਫੜ ਕੇ ਉਹ ਥੋੜਾ ਥੋੜਾ ਉਹ ਕੰਮ ਕਰਦੇ ਰਹਿੰਦੇ ਨੇ ਤੇ ਪਤਾ ਨਹੀਂ ਕਿੰਨੇ ਪੈਸੇ ਢਾ ਦਿੰਦੇ ਨੇ। ਸਾਡੇ ਸਿਆਣੇ ਅਗਲੇੰ ਦਾ ਜਰੀਆ ਜਿਹੜੇ ਉਹ ਕ੍ਰਾਈਮ ਕ੍ਰਿਮੀਨਲ ਨੇ ਉਹਨਾਂ ਨੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਇਨਵੋਲਵ ਕਰਕੇ ਉਸ ਠੱਗੀ ਮਾਰਨ ਦੀ ਕੋਸ਼ਿਸ਼ ਕਰਨੀ ਆ ਸੋ ਸਾਨੂੰ ਸੁਚੇਤ ਰਹਿਣਾ ਚਾਹੀਦਾ ਸਾਰੇ ਸਾਰੇ ਮੋਬਾਈਲ ਅੰਮ੍ਰਿਤਸਰ ਸ਼ਹਿਰ ਦੇ ਮਿਲੇਗਾ ਹਾਂਜੀ ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਜਿਹੜੇ ਵਿਅਕਤੀ ਨੇ ਉਹ ਸਾਡੇ ਸ਼ਹਿਰ ਦੇ ਨੇ ਜਿਹੜੀਆਂ ਸਾਡੇ ਕੋਲ ਸ਼ਿਕਾਇਤਾਂ ਆਈਆਂ ਉਸ ਮੋਬਾਈਲ ਇਹ ਵੀ ਆ ਇੱਥੋਂ ਕੋਈ ਚੋਰੀ ਕਰਕੇ ਗਾਂ ਉਹਨੇ ਦੁਕਾਨ ਤੇ ਵੇਚਿਆ ਦੁਕਾਨ ਤੋਂ ਵੇਚ ਕੇ ਗਾਂ ਕੋਈ ਦੁਬਈ ਲੈ ਗਿਆ ਕੋਈ ਬਾਹਰਲੇ ਦੇਸ਼ਾਂ ਚ ਲੈ ਗਏ ਕਿ ਇਹ ਜੇ ਨੇ ਉਹਦੇ ਉਹਦੇ ਮੋਬਾਈਲ ਵੀ ਆ ਜਿਹੜੇ ਅਸੀਂ ਉਤੋਂ ਆਪਣੇ ذریعے ਨਾਲੋਂ ਫਿਰ ਵਾਪਸ ਮੰਗਵਾ ਕੇ ਤੇ ਉਹਨੂੰ ਅੱਜ ਹੈਂਡਓਵਰ ਕਰਾ ਜਿਹੜੇ ਚੋਰੀ ਦੇ ਮੋਬਾਈਲ ਖਰੀਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਫਿਰ ਉਹਨਾਂ ਨੂੰ ਪ੍ਰੋਪਰ ਉਹਦੀ ਆਥੈਂਟੀਸਿਟੀ ਜੇ ਕਿਸੇ ਨੇ ਸੈਕੰਡ ਹੈਂਡ ਕੋਈ ਮੋਬਾਈਲ ਵਾਪਸ ਲੈਣਾ ਉਹਦੇ ਨਾਲ ਉਹਨੂੰ ਬਿਲ ਡਿਮਾਂਡ ਕਰਨਾ ਚਾਹੀਦਾ ਉਹਦਾ ਪ੍ਰੋਪਰ ਜਿਹੜਾ ਉਹਦਾ ਡੱਬਾ ਡਿਮਾਂਡ ਕਰਨਾ ਚਾਹੀਦਾ ਉਹਦਾ ਮਾਲਕ ਦੀ ਆਥੈਂਟੀਸਿਟੀ ਦੇਖ ਕੇ ਹੀ ਵਾਪਸ ਨਹੀਂ ਸਰ ਜਿਹੜੇ ਖਰੀਦੇ ਨੇ ਉਹਨਾਂ ਦਾ ਜਿਹੜੇ ਖਰੀਦਦਾਰ ਜਿਵੇਂ ਕੀ ਚੋਰੀ ਦੇ ਮੋਬਾਈਲ ਸਸਤੇ ਚ ਲੈ ਲਿਆ ਸੇਮ ਖਰੀਦਦਾਰ ਲਈ ਆ ਜਿਹੜੇ ਦੁਕਾਨਦਾਰ ਉਹਨੂੰ ਉਹ ਤੋਂ ਡਿਮਾਂਡ ਕਰਨਾ ਚਾਹੀਦਾ ਵੀ ਤਾਂ origignal ਬ ਕਿਸੇ ਬਿਲ ਦੇ ਗੇਸਟ ਲਵੇ ਤੇ ਉਹ ਉਹ ਆਪੇ ਦੁਕਾਨਦਾਰ ਦੀ ਜ਼ਿੰਮੇਵਾਰੀ ਹੈ ਬੋਧਣਾ ਪੁਰਾਣਾ Ориਜినਲ ਬਿਲ ਜਦੋਂ ਨੇ ਕਿਸੇ ਤੋਂ ਲਿਆ ਹੋਣਾਗਾ ਉਸ ਬਿਲ ਦੀ ਨਾਲ ਕਾਪੀ ਦੇ ਕੇ ਜਾਂ ਕੋ ਰਿਕਾਰਡ ਦੇ ਕੇ ਇਸ ਤਰੀਕੇ ਨਾਲ ਮੋੜ ਸਰ ਉਹਦੇ ਵੀ ਕਾਰਵਾਈ ਹੋਏਗੀ ਜਿਹੜਾ ਚੋਰੀ ਦੇ ਫੋਨ ਲੈਦਾ ਜੀ ਜਿਹੜਾ ਦੁਕਾਨਦਾਰ ਕੋਈ ਲੈਂਦਾ ਹਾਂ ਜੀ ਨੂੰ ਇਹ ਜਾਣਕਾਰੀ ਆ ਵੀ ਚੋਰੀ ਦਾ ਮੋਬਾਈਲ ਮੈਂ ਲੈ ਰਿਹਾ ਉਹ ਡੈਫੀਨਿਟਲੀ ਉਹਦੇ ਵਿੱਚ ਗਿਲਟੀ ਹੈਗਾ ਦੋਸ਼ੀ ਸਰ ਕਿਸ ਤਰ੍ਹਾਂ 78 ਮੋਬਾਈਲ ਬਰਾਮਦ ਹੋਇਆ ਜਿਹਦੇ ਵਿੱਚ ਕੋਈ ਕੇਦੇ ਅਰੈਸਟ ਵੀ ਪਈ ਆ ਜਿੱਦਾਂ ਕਿਸੇ ਨਾ ਕਿਸੇ ਕੋਲ ਦੇ ਮੋਬਾਈਲ ਬਰਾਮਦ ਹੋਇਆ ਹੋਗਾ ਕਿਤੇ ਵਿੱਚ ਨਹੀਂ ਇਹਦੇ ਚ ਕਿਸੇ ਦੀ ਅਰੈਸਟ ਨਹੀਂ ਬਈ ਇਹ ਜਸਟ ਟੈਕਨੀਕਲ ਬੇਸਿਸ ਤੇ ਅਸੀਂ ਆਧਾਰ ਦੇ ਜਿੱਥੋਂ ਜਿੱਥੋਂ ਮੋਬਾਈਲ ਆ ਉਥੋਂ ਟ੍ਰੇਸ ਕਰਕੇ ਉਹਨਾਂ ਦੀ ਕੋਸ਼ਿਸ਼ ਸਰ ਮੋਬਾਈਲਾਂ ਦੇ ਅਸਲ ਮਾਲਕ ਦਾ ਪਤਾ ਲੱਗ ਚੁੱਕਦਾ ਜੀ ਉਹਨਾਂ ਦਾ ਹਾਂਜੀ 78 ਵਿਅਕਤੀ ਆ ਉਹਨਾਂ ਨੂੰ ਅਸੀਂ ਸਮਨ ਕੀਤਾ ਅੱਜ ਉਹਨਾਂ ਨੂੰ ਸਾਰੇ ਇਹ ਜਿਹੜੇ ਫੋਨ ਆ ਵਾਪਸ ਦਿੱਤੇ ਜਾ ਰਹੇ ਨੇ ਠੀਕ ਥੈਂਕ ਯੂ